ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਫਿਰ ਦੇਬੋ ਨੇ ਕਿਹਾ, ਦੱਸ ਪੁੱਤ, ਕੀ ਕਰੀਏ, ਤੇਰਾ ਦਿਲ ਕੀ ਕਹਿ ਰਿਹਾ? ਲਾਲੀ ਬੋਲੀ, ਘਰ ਛੱਡਣਾ। ਮੇਲੋ ਤੇ ਦੇਬੋ ਦੋਹਾਂ ਨੇ ਹਾਮੀ ਭਰੀ, ਹਾਂ ਪੁੱਤ, ਹੁਣ ਇਹੀ ਰਸਤਾ ਬਚਿਆ, ਤੂੰ ਜਾ, ਤੇਰੀ ਜ਼ਿੰਦਗੀ ਤੈਨੂੰ ਤੇਰੇ ਸੁਪਨਿਆਂ ਤੋਂ ਵੀ ਪਾਰ ਲੈ ਕੇ ਜਾਵੇ। ਫਿਰ ਮੇਲੋ ਨੇ ਕਿਹਾ, ਪੁੱਤ ਹੁਣ ਤੇਰਾ ਵਕਤ ਆ ਗਿਆ, ਪਿੱਛੇ ਮੁੜ ਕੇ ਨਾ ਵੇਖੀਂ, ਇੱਥੇ ਅਸੀਂ ਆਪੇ ਦੇਖਾਂਗੇ, ਤੂੰ ਕੁਝ ਬਣ ਕੇ ਵਾਪਸ ਆਵੀਂ। ਦੇਬੋ ਬੋਲੀ, ਹਾਂ ਲਾਲੀ, ਅਸੀਂ ਤੇਰੀ ਉਡੀਕ ਕਰਾਂਗੇ, ਪਰ ਬਾਈ ਜੀ ਨੂੰ ਕੁਝ ਨਹੀਂ ਦੱਸਣਾ, ਇਸ ਨੂੰ ਤਾਂ ਲੋਕਾਂ ਨੇ ਗੱਲਾਂ 'ਚ ਲਾ ਕੇ ਪੁੱਛ ਹੀ ਲੈਣਾ। ਮੈਂ ਚਾਹੁੰਦੀ ਹਾਂ ਕਿ ਹੁਣ ਤੇਰੇ ਰਸਤੇ ਵਿੱਚ ਕੋਈ ਰੁਕਾਵਟ ਨਾ ਆਵੇ। ਲਾਲੀ ਬੋਲੀ, ਭੂਆ ਤੁਸੀਂ ਹੀ ਨਹੀਂ, ਇੱਕ ਦਿਨ ਸਾਰਾ ਪਿੰਡ ਲਾਲੀ ਦੀ ਉਡੀਕ ਕਰੂ, ਬਸ ਵਾਅਦਾ ਕਰੋ ਮੇਰੇ ਨਾਲ ਇੱਕ। ਲਾਲੀ ਤੇ ਦੇਬੋ ਦੋਵੇਂ, ਹਾਂ ਹਾਂ ਪੁੱਤ ਦੱਸ। ਲਾਲੀ ਬੋਲੀ, ਤੁਸੀਂ ਹਮੇਸ਼ਾ ਹੱਸਦੇ ਰਹਿਣਾ ਤੇ ਪਾਪਾ ਦਾ ਖਿਆਲ ਰੱਖਣਾ, ਮੈਨੂੰ ਯਾਦ ਕਰਕੇ ਰੋਣਾ ਨਹੀਂ, ਨਹੀਂ ਤਾਂ ਮੇਰੀ ਹਿੰਮਤ ਘੱਟ ਜਾਊਗੀ। ਜਿਸ ਤਰ੍ਹਾਂ ਮੈਨੂੰ ਅੱਜ ਤੋਰਿਆ ਤੁਸੀਂ, ਇੰਨੀ ਹਿੰਮਤ ਨਾਲ, ਇਸੇ ਹਿੰਮਤ ਨਾਲ ਹੀ ਤੁਸੀਂ ਦਿਨ ਕੱਢਣੇ ਨੇ। ਰੋਣਾ ਧੋਣਾ ਤਾਂ ਮੈਂ ਆਪ ਹੀ ਬਹੁਤ ਕਰ ਲਿਆ। ਮੇਲੋ ਤੇ ਦੇਬੋ ਬੋਲੀ, ਠੀਕ ਹੈ ਪੁੱਤ, ਜਿਵੇਂ ਤੂੰ ਚਾਹੇ। ਦੇਬੋ, ਪਰ ਲਾਲੀ ਤੂੰ ਜਾਏਂਗੀ ਕਿੱਥੇ? ਲਾਲੀ ਬੋਲੀ, ਭੂਆ ਮੰਮੀ ਤੈਨੂੰ ਯਾਦ ਹੈ ਮਾਮੇ ਨੇ ਮੈਨੂੰ ਸੁਖਰਾਜ ਨਾਲ ਦਿੱਲੀ ਪੜ੍ਹਨ ਲਈ ਕਿਹਾ ਸੀ, ਬਸ ਮੈਂ ਹੁਣ ਦਿੱਲੀ ਹੀ ਜਾਣਾ, ਮੈਨੂੰ ਦੱਸੋ ਮੈਂ ਇੱਥੇ ਕਿਵੇਂ ਨਿਕਲਾਂ? ਮੇਲੋ ਕੁਝ ਸੋਚ ਕੇ ਬੋਲੀ, ਦੇਬੋ ਤੂੰ ਰਾਮੂ ਨੂੰ ਬੁਲਾ ਕੇ ਲਿਆ। ਦੇਬੋ ਬੋਲੀ, ਕਿਉਂ ਭਾਬੀ? ਮੇਲੋ, ਤੂੰ ਜਾ ਤਾਂ, ਇਸ ਵਕਤ ਉਹੀ ਕੰਮ ਆਊ। ਲਾਲੀ ਨੇ ਇੱਕ ਕਾਗਜ਼ ਲੈ ਉਸ ਉੱਪਰ ਗੱਜਣ ਸਿਉਂ ਲਈ ਲਿਖ ਦਿੱਤਾ, ਪਾਪਾ ਮੈਂ ਘਰ ਛੱਡ ਰਹੀ ਹਾਂ, ਕੁਝ ਬਣ ਕੇ ਵਾਪਸ ਆਊਂ, ਮੈਂ ਇੱਥੇ ਰਹਿ ਕੇ ਨਹੀਂ ਰਹਿ ਸਕਦੀ, ਮੇਰਾ ਦਮ ਘੁੱਟਦਾ, ਜਿਵੇਂ ਜਾ ਰਹੀ ਹਾਂ ਇਵੇਂ ਹੀ ਆਊਂਗੀ ਪੂਰੀ ਇੱਜ਼ਤ ਨਾਲ, ਬਸ ਭਰੋਸਾ ਰੱਖਣਾ ਆਪਣੀ ਧੀ ਅਤੇ ਨਾਲੇ ਆਪਣਾ ਖਿਆਲ ਰੱਖਣਾ। ਦੇਬੋ ਰਾਮੂ ਨੂੰ ਬੁਲਾਉਣ ਗਈ। ਉਹਨਾਂ ਦਾ ਘਰ ਗਲੀ ਦੇ ਅਗਲੇ ਪਾਸੇ ਹੀ ਸੀ, ਪਰ ਸਿਆਲ ਦੀ ਠੰਡ ਰਾਤ ਸੀ ਤੇ ਉੱਪਰੋਂ ਹਲਕੀ ਹਲਕੀ ਕਿਣਮਿਣ ਵੀ ਹੋ ਰਹੀ ਸੀ, ਤਾਂ ਕਰਕੇ ਕੋਈ ਬਾਹਰ ਨਹੀਂ ਨਿਕਲ ਸਕਿਆ। ਗੱਜਣ ਸਿਉਂ ਵੀ ਦਵਾਈ ਲੈ ਆਪਣੀ ਮੰਜੀ 'ਤੇ ਰਜਾਈ ਦੀ ਨਿੱਘ 'ਚ ਘੂਕ ਸੁੱਤਾ ਪਿਆ ਸੀ। ਰਾਮੂ ਵੀ ਹਲੇ ਸੁੱਤਾ ਹੀ ਸੀ ਕਿ ਅਚਾਨਕ ਕੋਠੜੀ ਦਾ ਦਰਵਾਜ਼ਾ ਖੜਕਣ ਦੀ ਆਵਾਜ਼ ਆਈ, ਨਾਲੇ ਉਸ ਦੀ ਅੱਖ ਖੁੱਲ੍ਹ ਗਈ। ਆਪਣੀ ਰਜਾਈ 'ਚੋਂ ਮੂੰਹ ਕੱਢ ਕੇ ਉਹ ਦਰਵਾਜ਼ੇ ਵੱਲ ਝਾਕਣ ਲੱਗਿਆ। ਇਤਫਾਕ ਨਾਲ ਉਹ ਘਰ ਇਕੱਲਾ ਹੀ ਸੀ, ਬਾਕੀ ਘਰ ਦੇ ਰਿਸ਼ਤੇਦਾਰੀ 'ਚ ਵਿਆਹ ਗਏ ਹੋਏ ਸਨ। ਦਰਵਾਜ਼ਾ ਫਿਰ ਖੜਕਿਆ। ਉਸਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਠੰਡ ਦੀ ਭੰਨੀ ਦੇਬੋ ਬਾਹਰ ਖੜ੍ਹੀ ਹੋਈ ਸੀ। ਦੇਬੋ ਦਾ ਉੱਪਰਲਾ ਸਾਹ ਉੱਪਰ ਤੇ ਹੇਠਲਾ ਸਾਹ ਹੇਠਾਂ ਹੋਇਆ ਪਿਆ ਸੀ। ਦੇਬੋ ਬੋਲੀ, ਰਾਮੂ ਘਰ ਚੱਲ ਜਲਦੀ, ਭਾਬੀ ਨੇ ਬੁਲਾਇਆ। ਰਾਮੂ ਡਰ ਕੇ, ਬੀਬੀ ਜੀ ਸਭ ਠੀਕ ਤਾਂ ਹੈ? ਦੇਬੋ ਬੋਲੀ, ਹਾਂ ਹਾਂ ਸਭ ਠੀਕ ਹੈ, ਤੂੰ ਛੇਤੀ ਚੱਲ, ਸਾਡੇ ਕੋਲੇ ਸਮਾਂ ਬਹੁਤ ਘੱਟ ਹੈ, ਤੇਰੇ ਨਾਲ ਭਾਬੀ ਨੇ ਜ਼ਰੂਰੀ ਗੱਲ ਕਰਨੀ ਹੈ। ਰਾਮੂ ਬੋਲਿਆ, ਠੀਕ ਹੈ ਬੀਬੀ ਜੀ। ਰਾਮੂ ਕਾਹਲ ਨਾਲ ਲੋਈ ਦੀ ਬੁੱਕਲ ਮਾਰ ਆਪਣਾ ਦਰਵਾਜ਼ਾ ਲਗਾ ਦੇਬੋ ਨਾਲ ਤੁਰ ਪਿਆ। ਰਾਮੂ ਦੇ ਆਉਣ 'ਤੇ ਹੀ ਮੇਲੋ ਉਸ ਨੂੰ ਸਾਰਾ ਕੁਝ ਸਮਝਾ ਦਿੰਦੀ ਹੈ। ਲਾਲੀ ਆਪਣੀ ਕਾਲਜ ਵਾਲੀ ਕਿੱਟ ਲੈ ਉਸ ਵਿੱਚ ਕੁਝ ਫੋਟੋਆਂ ਕਾਲਜ ਦੀਆਂ ਅਤੇ ਮੰਮੀ ਪਾਪਾ ਤੇ ਭੂਆ ਦੀਆਂ ਪਾ ਲੈਂਦੀ ਹੈ। ਦੇਬੋ ਉਸ ਨੂੰ ਕੁਝ ਖਾਣ ਪੀਣ ਦਾ ਸਮਾਨ ਬੰਨ੍ਹ ਦਿੰਦੀ ਹੈ ਤੇ ਇੱਕੋ ਦੋ ਸੂਟ ਵੀ ਵਿੱਚ ਪਾ ਦਿੰਦੀ ਹੈ। ਫਿਰ ਮੇਲੋ ਨੇ ਕੁਝ ਪੈਸੇ ਇੱਕ ਰੁਮਾਲ ਵਿੱਚ ਬੰਨ੍ਹ ਲਾਲੀ ਨੂੰ ਫੜਾ ਦਿੱਤੇ। ਇੱਕ ਵੱਡੀ ਸਾਰੀ ਲੋਈ ਲਾਲੀ ਨੂੰ ਉੱਪਰ ਲੈਣ ਲਈ ਦੇ ਦਿੱਤੀ ਤੇ ਬਾਹਰ ਮੀਂਹ ਵੀ ਪੈਣਾ ਜਾਰੀ ਸੀ।
ਲਾਲੀ ਨੇ ਦੋਵਾਂ ਨੂੰ ਮਿਲ ਕੇ ਸੁੱਤੇ ਪਏ ਗੱਜਣ ਸਿਉਂ ਵੱਲ ਦੇਖਿਆ ਤਾਂ ਮੇਲੋ ਨੇ ਕਿਹਾ, ਪੁੱਤ ਜਾ ਛੇਤੀ, ਜੇ ਮੀਂਹ ਹਟ ਗਿਆ ਤਾਂ ਬਾਹਰ ਵੀ ਮਾਹੌਲ ਸ਼ਾਂਤ ਹੋ ਜਾਊ। ਲਾਲੀ, ਠੀਕ ਹੈ ਮੰਮੀ, ਠੀਕ ਹੈ ਭੂਆ। ਉਸਨੇ ਸਕੂਟੀ ਕੱਢ ਸਟਾਰਟ ਕੀਤੀ ਤੇ ਕਾਲੀ ਲੋਈ ਨਾਲ ਮੂੰਹ ਬੰਨ੍ਹ ਲਿਆ ਤੇ ਰਾਮੂ ਪਿੱਛੇ ਬੈਠ ਗਿਆ। ਦੇਬੋ ਨੇ ਦਰਵਾਜ਼ਾ ਖੋਲ੍ਹਿਆ ਤੇ ਲਾਲੀ ਨੇ ਅੱਧ ਨੰਗੇ ਮੂੰਹ 'ਚੋਂ ਸਾਡੇ ਪਿੰਡ ਵੱਲ ਦੇਖਿਆ ਤੇ ਚੱਲ ਪਈ ਸੀ। ਦਰਵਾਜ਼ਾ ਭੇੜ ਤਰੇੜਾਂ ਵਿੱਚ ਦੀ ਲਾਲੀ ਨੂੰ ਜਾਂਦਿਆਂ ਦੇਖਦੀਆਂ ਰਹੀਆਂ ਜਦੋਂ ਤੱਕ ਉਹ ਗਲੀ ਦਾ ਮੋੜ ਨਾ ਮੁੜੀ। ਅਸੀਂ ਆਪਣੀ ਆਪਣੀ ਰਜਾਈ ਵਿੱਚ ਜਾਗਦੀਆਂ ਰਹੀਆਂ। ਇੰਨੇ 2 ਵਜੇ ਤੱਕ ਰਾਮੂ ਵਾਪਸ ਆ ਗਿਆ। ਸਕੂਟੀ ਖੜ੍ਹੀ ਕਰਨ ਲੱਗਿਆ ਤਾਂ ਗੱਜਣ ਸਿਉਂ ਉੱਠ ਗਿਆ। ਰਾਮੂ ਉਸੇ ਵਕਤ ਤੂੜੀ ਵਾਲੇ ਕਮਰੇ ਵਿੱਚ ਲੁਕ ਗਿਆ। ਗੱਜਣ ਸਿਉਂ ਬੋਲਿਆ, ਮੇਲੋ ਆਹ ਖੜਕਾ ਕਾਸ ਦਾ? ਮੇਲੋ ਬੋਲੀ, ਕੁਝ ਨਹੀਂ, ਬਾਹਰ ਹੋਊ ਗਲੀ 'ਚ। ਗੱਜਣ ਸਿਉਂ ਬੋਲਿਆ, ਠੀਕ ਹੈ, ਘੁੱਟ ਘੁੱਟ ਕੋਸਾ ਪਾਣੀ ਲਿਆ ਘੁੱਟ। ਮੇਲੋ ਨੇ ਪਾਣੀ ਕੋਸਾ ਕਰਕੇ ਫੜਾ ਦਿੱਤਾ। ਗੱਜਣ ਸਿਉਂ ਰਜਾਈ ਨੱਪ ਕੇ ਸੌਂ ਗਿਆ। ਫਿਰ ਅਸੀਂ ਰਾਮੂ ਨੂੰ ਦਰਵਾਜ਼ਾ ਖੋਲ੍ਹ ਲੰਘਾ ਦਿੱਤਾ। ਮੇਲੋ ਬੋਲੀ, ਪੁੱਤ ਆ ਅੰਦਰ ਤੈਨੂੰ ਕੁਝ ਦਿਖਾਵਾਂ। ਜਿੰਮੀ ਬੋਲਿਆ, ਜੀ ਤਾਈ ਜੀ। ਮੇਲੋ ਜਿੰਮੀ ਨੂੰ ਅੰਦਰ ਲੈ ਗਈ। ਸੰਦੂਕ ਖੋਲ੍ਹਿਆ ਤੇ ਕੁਝ ਚਿੱਠੀਆਂ ਕੱਢੀਆਂ ਤੇ ਜਿੰਮੀ ਨੂੰ ਫੜਾ ਦਿੱਤੀਆਂ ਤੇ ਕਿਹਾ, ਪੁੱਤ ਉਹ ਦਿਨ ਗਿਆ ਤੇ ਆਹ ਦਿਨ ਆ ਗਿਆ। ਅਸੀਂ ਲਾਲੀ ਦਾ ਮੁੜ ਚਿਹਰਾ ਨਾ ਦੇਖਿਆ। ਬਸ ਇਹਨਾਂ ਚਿੱਠੀਆਂ ਦੇ ਸਹਾਰੇ ਦਿਨ ਕੱਢੇ ਤੇ ਨਾ ਹੀ ਅਸੀਂ ਆਪਣੀਆਂ ਅੱਖਾਂ 'ਚੋਂ ਹੰਝੂ ਡਿੱਗਣ ਦਿੱਤਾ। ਜਿੰਮੀ, ਤਾਈ ਜੀ ਚਿੱਠੀ ਪੜ੍ਹਦਾ ਕੌਣ? ਮੇਲੋ, ਪੁੱਤ ਤੇਰੀ ਭੂਆ ਦੇਬੋ। ਉਸ ਦਿਨ ਵੀ ਤਾਂ ਦੇਬੋ ਨੇ ਹੀ ਪੜ੍ਹੀ ਸੀ ਜਦੋਂ ਲਾਲੀ ਗਈ ਸੀ ਤੇਰੇ ਤਾਏ ਦੇ ਸਿਰਹਾਣੇ ਚਿੱਠੀ ਰੱਖ। ਹੁਣ ਜਦੋਂ ਵੀ ਤੇਰੀ ਭੂਆ ਆ ਜਾਂਦੀ ਹੈ, ਅਸੀਂ ਦੋਵੇਂ ਬੈਠ ਕੇ ਚਿੱਠੀ ਪੜ੍ਹਦੀਆਂ ਹਾਂ। ਚਿੱਠੀ ਪੜ੍ਹ ਸਾਨੂੰ ਲੱਗਦਾ ਲਾਲੀ ਸਾਡੇ ਕੋਲੇ ਹੀ ਹੈ। ਫਿਰ ਸਾਡਾ ਵੀ ਮਨ ਖੁਸ਼ ਹੋ ਜਾਂਦਾ। ਇਸ ਤਰ੍ਹਾਂ 4 ਸਾਲ ਹੋਏ ਸਾਡੀ ਜ਼ਿੰਦਗੀ ਲੰਘ ਰਹੀ ਹੈ। ਮੇਲੋ ਬੋਲੀ, ਚੱਲ ਪੁੱਤ ਘੰਟਾ ਸੌਂ ਲਈਏ, 3 ਵੱਜ ਗਏ, ਸਾਰੀ ਰਾਤ ਲੰਘ ਗਈ, ਹੁਣ ਪੈ ਜਾ, ਬਾਕੀ ਸਵੇਰੇ ਦੱਸੂੰ। ਜਿੰਮੀ ਕਹਿੰਦਾ, ਠੀਕ ਹੈ ਤਾਈ ਜੀ। 2 ਘੰਟੇ ਸੌਂ ਕੇ ਮੇਲੋ ਨੇ ਸਵੇਰੇ ਉੱਠ ਕੇ ਚਾਹ ਧਰ ਲਈ, ਆਪਣਾ ਕੰਮ ਕਰਨ ਲੱਗੀ। ਜਿੰਮੀ ਹਾਲੇ ਸੁੱਤਾ ਪਿਆ ਸੀ। 6 ਕੁ ਵਜੇ ਜਿੰਮੀ ਵੀ ਉੱਠ ਗਿਆ। ਮੇਲੋ ਨੇ ਉਸ ਨੂੰ ਚਾਹ ਦਿੱਤੀ ਤੇ ਚਾਹ ਪੀਂਦਾ ਜਿੰਮੀ ਸਵਾਲ ਜਵਾਬ ਕਰਨ ਲੱਗਿਆ ਜੋ ਉਸ ਦੇ ਮਨ 'ਚ ਹਲੇ ਘੁੰਮ ਰਹੇ ਸੀ। ਜਿੰਮੀ ਬੋਲਿਆ, ਤਾਈ ਜੀ ਇਹ ਚਿੱਠੀਆਂ ਕਿਵੇਂ ਪਹੁੰਚਦੀਆਂ ਤੁਹਾਡੇ ਕੋਲੇ? ਮੇਲੋ, ਪੁੱਤ ਇਹ ਤਾਂ ਜਦੋਂ ਤੇਰਾ ਮਾਮਾ ਆਉਂਦਾ ਤਾਂ ਉਹ ਦੇ ਕੇ ਜਾਂਦਾ। ਉਸ ਨੂੰ ਹੀ ਮੈਂ ਲਾਲੀ ਦੀ ਫੀਸ ਫੜਾ ਦਿੰਦੀ ਹਾਂ ਤੇ ਕੁਝ ਖਾਣ ਪੀਣ ਦਾ ਸਮਾਨ, ਤੇ ਜਦੋਂ ਤੇਰੀ ਭੂਆ ਆਉਂਦੀ ਹੈ ਉਹ ਮੈਨੂੰ ਇਹ ਚਿੱਠੀਆਂ ਪੜ੍ਹ ਕੇ ਸੁਣਾਉਂਦੀ ਹੈ। ਮੇਲੋ ਚਿੱਠੀਆਂ ਵਾਲਾ ਛੋਟਾ ਜਿਹਾ ਬੈਗ ਸੰਦੂਕ 'ਚੋਂ ਕੱਢ ਕੇ ਜਿੰਮੀ ਨੂੰ ਫੜਾ ਦਿੰਦੀ ਹੈ ਤੇ ਕਿਹਾ, ਜਿੰਮੀ ਪੁੱਤ ਤੂੰ ਇਹ ਚਿੱਠੀਆਂ ਲੈ ਜਾ ਤੇ ਰਾਤ ਨੂੰ ਵਿਹਲਾ ਹੋ ਕੇ ਪੜ੍ਹਨ ਲਈ ਤੁਹਾਨੂੰ ਬਾਕੀ ਦੇ ਸਾਰੇ ਸਵਾਲਾਂ ਦਾ ਜਵਾਬ ਇਹਨਾਂ 'ਚੋਂ ਮਿਲ ਜੂ। ਹੁਣ ਤੂੰ ਘਰ ਚਲਾ ਜਾ। ਜਿੰਮੀ ਘਰ ਚਲਾ ਗਿਆ। ਉਹ ਛੋਟਾ ਬੈਗ ਉਸਨੇ ਆਪਣੀ ਅਲਮਾਰੀ ਵਿੱਚ ਲੁਕਾ ਦਿੱਤਾ। ਦਿਨ ਚੜ੍ਹਦੇ ਗੱਜਣ ਸਿਉਂ ਵੀ ਆ ਗਿਆ। ਦੇਬੋ ਤੇ ਦੋਵੇਂ ਜਵਾਕ ਵੀ ਨਾਲ ਆਏ। ਦੋਵੇਂ ਨਨਾਣ ਭਰਜਾਈ ਇੱਕ ਦੂਜੇ ਨੂੰ ਵੇਖ ਕੇ ਖੁਸ਼ ਹੋਈਆਂ ਤੇ ਬੱਚਿਆਂ ਨੂੰ ਮੰਜੇ 'ਤੇ ਬਿਠਾ ਦਿੱਤਾ। ਬੱਚੇ ਲਿਫਾਫੇ ਵਿੱਚੋਂ ਕੁਝ ਕੱਢਣ ਲੱਗੇ ਤੇ ਲੜਨ ਲੱਗੇ। ਮੇਲੋ ਨੇ ਕਿਹਾ, ਕੀ? ਦੇਬੋ ਬੋਲੀ, ਭਾਬੀ ਆਲੂ ਟਿੱਕੀ ਹੈ ਇਹ ਤਾਂ।
ਘਰ ਦਾ ਖਾਣਾ ਕਿੱਥੇ ਚੰਗਾ ਲੱਗਦਾ ਅੱਜ ਕੱਲ੍ਹ ਦੇ ਜਵਾਕਾਂ ਨੂੰ। ਇਹ ਤਾਂ ਰਸਤੇ ਵਿੱਚ ਹੀ ਲੜਨ ਲੱਗ ਪਏ, ਅਖੇ ਘਰ ਟਿੱਕੀ ਲੈ ਕੇ ਚੱਲੀਏ। ਫਿਰ ਬਾਈ ਨੇ ਰੇਹੜੀ ਵਾਲੇ ਨੂੰ ਆਰਡਰ ਦਿੱਤਾ, ਉਹਨੇ ਪੈਕ ਕਰਵਾ ਕੇ ਲਿਫਾਫੇ ਵਿੱਚ ਪਵਾ ਦਿੱਤੀਆਂ। ਮੇਲੋ ਬੋਲੀ, ਚੱਲ ਕੋਈ ਨਾ, ਜਵਾਕ ਨੇ। ਮੇਲੋ ਨੇ ਰੋਟੀ ਤਿਆਰ ਕੀਤੀ, ਦੇਬੋ ਨੇ ਵੀ ਬਾਕੀ ਰਹਿੰਦਾ ਕੰਮ ਕਰਾਇਆ, ਰਲ ਕੇ ਰੋਟੀ ਖਾਣ ਲੱਗੇ। ਮੇਲੋ ਬੋਲੀ, ਹੋਰ ਦੇਬੋ, ਆਂਗਣਵਾੜੀ 'ਚ ਕੰਮ ਕਿਵੇਂ ਚੱਲਦਾ? ਦੇਬੋ, ਵਧੀਆ ਭਾਬੀ, ਹੁਣ ਛੁੱਟੀਆਂ ਮਿਲੀਆਂ ਸੀ, ਮੇਰੀ ਸੱਸ ਕਹਿੰਦੀ ਪਿੰਡ ਜਾ ਆ 4 ਦਿਨ। ਮੇਲੋ ਬੋਲੀ, ਸ਼ੁਕਰ ਹੈ ਭੈਣੇ, ਖਹਿੜਾ ਛੁੱਟਿਆ ਕੁਝ ਦਿਨਾਂ ਲਈ, ਜਵਾਕਾਂ ਨਾਲ ਕਿਹੜਾ ਨੌਕਰੀ ਸੌਖੀ ਹੈ। ਹੋਰ ਮੋਢਾ ਕੰਮ ਨਹੀਂ ਕਰਦਾ, ਮਸਾਂ ਦਿਨ ਪੂਰੇ ਕੀਤੇ ਹਨ ਮੈਂ ਤਾਂ, ਹੁਣ ਪਿੰਡ ਰਹਿ ਕੇ ਦਵਾਈ ਲਊਂ। ਮੇਲੋ, ਕਿਉਂ, ਕੀ ਹੋਇਆ? ਆਹ ਜਵਾਕ ਆਪਸ ਵਿੱਚ ਲੱਤਮ ਲੱਤੇ ਹੁੰਦੇ ਆ, ਇਹਨਾਂ ਨੂੰ ਛੁਡਾਉਣ 'ਚ ਮੈਂ ਡਿੱਗ ਪਈ। ਬਾਕੀ ਹੋਰ ਸਰਕਾਰ ਦੇ ਵਾਧੂ ਕੰਮ ਹੀ ਲੋਟ ਨਹੀਂ ਆਉਂਦੇ, ਕੰਮ 'ਚ ਖਿੱਚ ਨਾਲ ਹੋਰ ਦੁਖਦਾ ਗਾ। ਮੇਲੋ, ਕੋਈ ਨਾ, ਆਪਾਂ ਦਿਖਾ ਲਵਾਂਗੇ। ਤਾਰੋ ਤੇ ਗੇਜੋ ਵੀ ਆ ਗਈਆਂ, ਸਾਰੇ ਰਲ ਕੇ ਗੱਲਾਂ ਕਰਨ ਲੱਗੇ। ਗੇਜੋ ਨੇ ਦੇਬੋ ਨੂੰ ਕਿਹਾ ਕਿ ਉਹ ਜਿੰਮੀ ਨਾਲ ਤੈਨੂੰ ਡਾਕਟਰ ਦੇ ਲੈ ਜਾਊ, ਨਾਲੇ ਸਕੈਨ ਕਰਾ ਲਵਾਂਗੇ। ਦੇਬੋ ਵੀ ਸਾਰਾ ਪਰਿਵਾਰ ਦੇਖ ਕੇ ਖੁਸ਼ ਹੋਏ। ਫਿਰ ਸਾਰੇ ਲਾਲੀ ਨੂੰ ਯਾਦ ਕਰਕੇ ਉਸ ਦੀਆਂ ਗੱਲਾਂ ਕਰਨ ਲੱਗੇ।
ਹੁਣ ਤਾਂ ਆਂਢੀ ਗੁਆਂਢੀ ਵੀ ਉਹਨਾਂ ਨੂੰ ਸਤਿਕਾਰ ਨਾਲ ਬੁਲਾਉਂਦੇ ਸਨ। ਰਾਤ ਨੂੰ ਜਿੰਮੀ ਵਿਹਲਾ ਹੋ ਕੇ ਚਿੱਠੀਆਂ ਪੜ੍ਹਨ ਲੱਗਿਆ ਤਾਂ ਗੇਜੋ ਆ ਗਈ। ਉਸਨੇ ਫਟਾਫਟ ਚਿੱਠੀਆਂ ਸਿਰਹਾਣੇ ਥੱਲੇ ਰੱਖ ਦਿੱਤੀਆਂ। ਅੱਜ ਕਿੱਥੇ ਗਿਆ ਸੀ ਤੂੰ ਦਿਨੇ? ਗੇਜੋ ਨੇ ਪੁੱਛਿਆ। ਅੱਜ ਤਾਂ ਮੇਰੇ ਦੋਸਤ ਦੇ ਪਾਪਾ ਜੀ ਦੀ ਫੌਜ ਦੀ ਰਿਟਾਇਰਮੈਂਟ ਪਾਰਟੀ 'ਤੇ ਗਿਆ ਸੀ। ਸੱਚੀ ਨਜ਼ਾਰਾ ਆ ਗਿਆ। ਸਾਰੇ ਵੱਡੇ ਅਫਸਰ ਆਏ ਸਨ ਉਸ ਪਾਰਟੀ 'ਚ, ਜਿੰਮੀ ਨੇ ਦੱਸਿਆ। ਤੇ ਹੋਰ ਕੌਣ-ਕੌਣ ਆਇਆ ਸੀ? ਉਸਨੇ ਥੋੜ੍ਹੇ ਗੁੱਝੇ ਜਿਹੇ ਤਰੀਕੇ ਨਾਲ ਫਿਰ ਪੁੱਛਿਆ। ਹੋਰ ਤਾਂ ਲਗਭਗ ਸਾਰੇ ਹੀ ਆਏ ਸਨ, ਰਿਸ਼ਤੇਦਾਰ ਹੋ ਗਏ, ਜਿੰਮੀ ਨੇ ਜਵਾਬ ਦਿੱਤਾ। ਗੇਜੋ, ਤੂੰ ਫਿਰ ਸਾਨੂੰ ਦੱਸ ਕੇ ਨਹੀਂ ਗਿਆ? ਜਿੰਮੀ ਬੋਲਿਆ, ਮੰਮੀ ਤੁਸੀਂ ਦੋਵੇਂ ਘਰ ਨਹੀਂ ਸੀ ਤਾਂ ਮੈਨੂੰ ਫੋਨ ਆ ਗਿਆ ਸੀ। ਮੈਂ ਬਾਹਰ ਹੋਰ ਦੋਸਤ ਖੜ੍ਹੇ ਸਨ, ਮੈਂ ਛੇਤੀ ਤਿਆਰ ਹੋ ਕੇ ਉਹਨਾਂ ਨਾਲ ਚੜ੍ਹ ਗਿਆ। ਪਾਰਟੀ 'ਚ ਬੰਦਾ ਤਾਂ ਕੋਈ 300 ਸੀਗਾ। ਖਾਣ ਪੀਣ ਨੂੰ ਵਾਧੂ ਕੁਝ ਸੀ, ਵਿਆਹ ਵਰਗਾ ਪ੍ਰੋਗਰਾਮ ਸੀ। ਟਿੱਕੀਆਂ, ਪਨੀਰ, ਪਕੌੜੇ, ਸਾਰੇ ਠੰਡੇ ਤੇ ਮੀਟ ਤਾਂ ਸੀ ਹੀ। ਖਾਣਾ ਬਹੁਤ ਵਧੀਆ ਸੀ। ਬਾਅਦ ਵਿੱਚ ਮਿੱਠੇ ਦੀ ਵੈਰਾਈਟੀ, ਆਈਸਕ੍ਰੀਮ ਵੀ ਸੀ। ਕਹਿੰਦੇ ਕਰਨਲ ਸਾਹਿਬ ਵੀ ਆਏ ਸਨ ਤੇ ਕੁੜਮ ਕਬੀਲਾ ਵੀ। ਫਿਰ ਇੰਨਾ ਕੁ ਤਾਂ ਕਰਨਾ ਹੋਇਆ ਤਾਂ ਸਾਨੂੰ ਸਾਰਾ ਦਿਨ ਹੀ ਲੱਗ ਗਿਆ।
ਉਹ ਤਾਂ ਠੀਕ ਹੈ, ਤੇਰੀ ਭੂਆ ਆਈ ਹੋਈ ਹੈ ਦੇਬੋ, ਅਸੀਂ ਦੋਵੇਂ ਵੀ ਉੱਧਰ ਸੀ ਤਾਂ ਸਾਡਾ ਵੀ ਦਿਨ ਉੱਥੇ ਲੰਘ ਗਿਆ, ਮੇਲੋ ਨੇ ਦੱਸਿਆ। ਜਿੰਮੀ ਬੋਲਿਆ, ਮੈਂ ਸਵੇਰੇ ਜਾ ਆਊਂ, ਹੁਣ ਤਾਂ ਉਹ ਸੌਂ ਗਏ ਹੋਣਗੇ। ਮੇਲੋ, ਹਾਂ ਠੀਕ ਹੈ, ਨਾਲੇ ਦੇਬੋ ਦਾ ਮੋਢਾ ਦੁਖਦਾ, ਆਪਾਂ ਡਾਕਟਰ ਕੋਲੇ ਵੀ ਚੱਲਾਂਗੇ ਉਹਨੂੰ ਲੈ ਕੇ। ਜਿੰਮੀ ਬੋਲਿਆ, ਠੀਕ ਹੈ ਮੰਮੀ। ਦੇਬੋ ਚਲੀ ਗਈ। ਜਿੰਮੀ ਪਹਿਲੀ ਚਿੱਠੀ ਕੱਢ ਪੜ੍ਹਨ ਲੱਗਿਆ, ਲਾਈਟ ਚਲੀ ਗਈ। ਫਿਰ ਉਹ ਮੋਮਬੱਤੀ ਦੇ ਸਿਰਹਾਣੇ ਪੜ੍ਹਨ ਲੱਗਿਆ, ਜਿਸ ਵਿੱਚ ਲਾਲੀ ਨੇ ਦੱਸਿਆ ਸੀ ਕਿ ਖਰਾਬ ਮੌਸਮ ਹੋਣ ਕਰਕੇ ਰਾਮੂ ਬਾਈ ਮੈਨੂੰ ਹਸੀਨਾ ਦੇ ਘਰ ਤੱਕ ਛੱਡ ਗਿਆ, ਕਿਉਂਕਿ ਅੱਗੇ ਜਾਣਾ ਬਹੁਤ ਮੁਸ਼ਕਲ ਸੀ। ਹਸੀਨਾ ਦੇ ਘਰ ਮੈਨੂੰ ਵੀ ਕੋਈ ਖਤਰਾ ਨਹੀਂ ਸੀ। ਉਸ ਦੇ ਘਰ ਵਾਲੇ ਸਾਜਨ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਉਹਨੇ ਮੈਨੂੰ ਰਾਤ ਨੂੰ ਖਾਣਾ ਖਵਾਇਆ ਤੇ ਮੇਰੇ ਕੋਲ ਹੀ ਰਹੇ। ਅਸੀਂ 2 ਘੰਟੇ ਗੱਲਾਂ ਕਰਦੇ ਰਹੇ। ਨੀਂਦ ਤਾਂ ਨਹੀਂ ਆ ਰਹੀ ਸੀ। ਉਹ ਦੋਵੇਂ ਮੈਨੂੰ ਗੱਲਾਂ ਸੁਣਾਉਂਦੇ ਰਹੇ, ਬਿਲਕੁਲ ਵੀ ਧਿਆਨ ਉੱਧਰ ਹੋਣ ਨਾ ਦਿੱਤਾ।
ਸਾਜਨ ਦੀ ਮਾਂ ਨਾਲ ਦੇ ਕਮਰੇ ਵਿੱਚ ਸੀ, ਉਹ ਸੌਂ ਚੁੱਕੀ ਸੀ। ਬਿਮਾਰ ਰਹਿੰਦੀ ਕਰਕੇ ਉਹ ਘੱਟ ਹੀ ਬਾਹਰ ਨਿਕਲਦੀ ਸੀ। ਫਿਰ ਸਾਜਨ ਸਵੇਰੇ 4 ਕੁ ਵਜੇ ਆਪਣੇ ਕਿਸੇ ਦੋਸਤ ਤੋਂ ਮੋਟਰਸਾਈਕਲ ਲੈ ਕੇ ਮੇਰੇ ਦਿੱਤੇ ਹੋਏ ਪਤੇ 'ਤੇ ਮਾਮੇ ਕੋਲੇ ਪਹੁੰਚ ਗਿਆ। ਮੈਂ ਮਾਮੇ ਲਈ ਜੋ ਚਿੱਠੀ ਲਿਖੀ ਸੀ, ਮਾਮੇ ਨੇ ਉਹ ਇੱਕ ਪਾਸੇ ਹੋ ਕੇ ਸਾਰੀ ਪੜ੍ਹੀ ਤੇ ਘਰਦਿਆਂ ਨੂੰ ਕੰਮ ਦਾ ਕਹਿ ਕੇ ਤੁਰੰਤ ਸਾਜਨ ਨਾਲ ਆ ਗਿਆ। ਠੰਡੀਆਂ ਰਾਤਾਂ ਹੋਣ ਕਰਕੇ ਹਨੇਰਾ ਹਾਲੇ ਵੀ ਬਹੁਤ ਪਿਆ ਸੀ। ਤਕਰੀਬਨ ਘੰਟੇ ਕੁ ਬਾਅਦ ਸਾਜਨ ਤੇ ਮਾਮਾ ਜੀ ਸਾਡੇ ਕੋਲੇ ਪਹੁੰਚੇ। ਹਸੀਨਾ ਨੇ ਵੀ ਸਾਡੇ ਲਈ ਕੁਝ ਖਾਣਾ ਨਾਲ ਬੰਨ੍ਹ ਦਿੱਤਾ। ਫਿਰ ਸਾਜਨ ਸਾਨੂੰ ਸਟੇਸ਼ਨ ਤੱਕ ਛੱਡ ਕੇ ਮੁੜ ਆਇਆ। ਫਿਰ ਕੁਝ ਮਿੰਟ ਅਸੀਂ ਸਟੇਸ਼ਨ 'ਤੇ ਰੇਲ ਗੱਡੀ ਦਾ ਇੰਤਜ਼ਾਰ ਕਰਨ ਲੱਗੇ। ਗੱਡੀ ਵੀ ਆ ਗਈ, ਪਰ ਤੁਰਨ 'ਚ ਹਾਲੇ ਸਮਾਂ ਪਿਆ ਸੀ। ਗੱਡੀ ਤੁਰਨ ਦੀ ਉਡੀਕ ਵਿੱਚ ਅਸੀਂ ਪਲੇਟਫਾਰਮ ਉੱਤੇ ਇੱਧਰ-ਉੱਧਰ ਫਿਰ ਰਹੇ ਸੀ, ਜਿਵੇਂ ਕਿਸੇ ਦੀ ਭਾਲ ਹੋਵੇ। ਫਿਰ ਅਸੀਂ ਇੱਕ ਜਗ੍ਹਾ ਬੈਠ ਗਏ। ਮੇਰੀਆਂ ਅੱਖਾਂ ਅੰਦਰ ਆਉਣ ਵਾਲੇ ਦਰਵਾਜ਼ੇ ਵੱਲ ਗਈਆਂ ਤਾਂ ਜੋ ਪਲੇਟਫਾਰਮ ਉੱਤੇ ਆਉਣ ਵਾਲਿਆਂ ਨੂੰ ਦੇਖ ਸਕਾਂ। ਮੈਨੂੰ ਦੋ ਇਸਤਰੀਆਂ ਅੰਦਰ ਆਉਂਦੀਆਂ ਨਜ਼ਰ ਪਈਆਂ। ਇੱਕ ਬੁੱਢੀ ਤਕਰੀਬਨ 50 ਕੁ ਸਾਲਾਂ ਦੀ, ਦੂਸਰੀ ਨੌਜਵਾਨ, ਕੋਈ 20 ਕੁ ਸਾਲਾਂ ਦੀ। ਉਹ ਸਾਡੇ ਕੋਲੇ ਬੈਠ ਗਈਆਂ। ਬੁੱਢੀ ਨੇ ਸਾਨੂੰ ਪੁੱਛਿਆ ਕਿ ਤੁਸੀਂ ਵੀ ਦਿੱਲੀ ਜਾਣਾ? ਤਾਂ ਮਾਮਾ ਜੀ ਨੇ ਕਿਹਾ, ਹਾਂ ਮਾਤਾ। ਫਿਰ ਉਸਨੇ ਦੱਸਿਆ ਕਿ ਉਹ ਵੀ ਦਿੱਲੀ ਜਾ ਰਹੀਆਂ ਨੇ ਤੇ ਆਹ ਮੇਰੀ ਦੋਹਤੀ ਹੈ ਜੋ ਮੇਰੇ ਕੋਲੇ ਛੁੱਟੀਆਂ ਕੱਟਣ ਆਈ ਸੀ। ਉਹ ਬੁੱਢੀ ਤੀਵੀਂ ਉਸ ਕੁੜੀ ਦੀ ਨਾਨੀ ਸੀ ਜੋ ਨਾਲ ਆਈ ਸੀ। ਇਹਨਾਂ ਨਾਲ ਹੋਰ ਕੋਈ ਨਹੀਂ ਸੀ। ਮਾਮਾ ਜੀ ਨੇ ਮੈਨੂੰ ਉਸ ਕੁੜੀ ਨਾਲ ਬਿਠਾ ਦਿੱਤਾ ਤਾਂ ਜੋ ਕਿ ਗੱਲਾਂ ਬਾਤਾਂ ਨਾਲ ਸਫ਼ਰ ਵਧੀਆ ਲੰਘੇ। ਇੰਨੇ ਗੱਡੀ ਨੇ ਹਾਰਨ ਦਿੱਤਾ, ਅਸੀਂ ਡੱਬੇ ਵਿੱਚ ਚੜ੍ਹ ਗਏ। ਅਸੀਂ ਦੋਵੇਂ ਇੱਕ ਸੀਟ 'ਤੇ ਜਾ ਬੈਠੀਆਂ। ਮਾਤਾ ਜੀ ਤੇ ਮਾਤਾ ਜੀ ਸਾਡੇ ਸਾਹਮਣੇ ਵਾਲੀ ਸੀਟ 'ਤੇ ਸਨ। ਕੁਝ ਚਿਰ ਤਾਂ ਅਸੀਂ ਇਸ ਤਰ੍ਹਾਂ ਚੁੱਪਚਾਪ ਬੈਠੇ ਰਹੇ ਜਿਸ ਤਰ੍ਹਾਂ ਦਿਲ ਵਿੱਚ ਕੋਈ ਗੱਲ ਹੀ ਨਹੀਂ ਹੁੰਦੀ। ਮਾਤਾ ਦੇ ਚਿੱਟੇ ਅਤੇ ਸਾਦੇ ਕੱਪੜੇ ਪਾਏ ਹੋਏ ਸਨ ਜੋ ਉਸਦੇ ਗੋਰੇ ਸਰੀਰ ਨਾਲ ਸੋਹਣੇ ਫੱਬਦੇ ਸਨ। ਕੁੜੀ ਦੇ ਵੀ ਸੋਹਣੇ ਪਾਏ ਸੀ। ਮਾਤਾ ਪੁੱਛਣ 'ਤੇ ਪਤਾ ਚੱਲਿਆ ਕਿ ਦਿੱਲੀ ਹੀ ਮਾਤਾ ਪਿਤਾ ਕੋਲੇ ਰਹਿੰਦੀ ਹੈ। ਉਸਦੇ ਪਿਤਾ ਦੀ ਨੌਕਰੀ ਦਿੱਲੀ ਵਿੱਚ ਹੈ। ਫਿਰ ਅਸੀਂ ਚਾਰੇ ਆਪਸ ਵਿੱਚ ਘੁਲ ਗਏ, ਇੱਕ ਪਰਿਵਾਰ ਦੀ ਤਰ੍ਹਾਂ ਗੱਲਾਂ ਕਰਨ ਲੱਗੇ। ਉਸ ਨੇ ਆਪਣਾ ਨਾਮ ਕਮਲ ਦੱਸਿਆ। ਕਮਲ ਨਾਮ ਪੜ੍ਹਾ ਕੇ ਜਿਮੀ ਨੂੰ ਕਮਲ ਦਾ ਖਿਆਲ ਆਇਆ, ਫਿਰ ਕੁਝ ਪਲਾਂ ਲਈ ਅੱਗੇ ਪੜ੍ਹਨ ਲੱਗਿਆ। ਫਿਰ ਅਸੀਂ ਰਸਤੇ ਵਿੱਚ ਰਲ ਕੇ ਖਾਣਾ ਖਾਧਾ। ਕੁਝ ਉਹ ਲੈ ਕੇ ਆਏ ਸਨ, ਕੁਝ ਸਾਡੇ ਕੋਲੇ ਸੀ। ਆਪਣਾ ਘਰ ਦਾ, ਹਸੀਨਾ ਦੇ ਘਰ ਦਾ। ਕਮਲ ਤੇ ਮੈਂ ਕਈ ਵਾਰ ਸਟੇਸ਼ਨ 'ਤੇ ਉਤਰ ਕੇ ਵੀ ਖਾ ਪੀ ਲੈਂਦੀਆਂ। ਉਸਨੂੰ ਕਾਫੀ ਗਿਆਨ ਸੀ ਕਿਉਂਕਿ ਉਹ ਤਾਂ ਆਉਂਦੀ ਜਾਂਦੀ ਰਹਿੰਦੀ ਸੀ ਤੇ ਮੈਂ ਪਹਿਲੀ ਵਾਰ ਰੇਲ ਗੱਡੀ 'ਤੇ ਜਾ ਰਹੀ ਸੀ। ਉਸਨੇ ਮੈਨੂੰ ਆਪਣੀ ਕਾਲਜ ਬਾਰੇ ਵੀ ਦੱਸਿਆ, ਪਰ ਮੈਨੂੰ ਉਸ ਵਕਤ ਕਾਲਜ ਦਾ ਨਾਮ ਇੰਨਾ ਪਤਾ ਨਹੀਂ ਸੀ। ਮਾਮਾ ਜੀ ਨੂੰ ਵੀ ਸੁਖਰਾਜ ਦੇ ਕਾਲਜ ਦਾ ਨਾਮ ਯਾਦ ਨਹੀਂ ਸੀ ਰਿਹਾ। ਸ਼ਾਮ ਹੋਣ ਵਾਲੀ ਸੀ ਅਤੇ ਦਿੱਲੀ ਪਹੁੰਚੇ। ਕਮਲ ਤੇ ਉਸਦੀ ਨਾਨੀ ਨੂੰ ਉਸਦੇ ਪਾਪਾ ਲੈਣ ਆਏ ਹੋਏ ਸਨ। ਉਹਨਾਂ ਸਾਨੂੰ ਵੀ ਨਾਲ ਲੈ ਜਾਣ ਲਈ ਕਿਹਾ, ਪਰ ਮਾਮਾ ਜੀ ਨੇ ਕਿਹਾ ਕਿ ਫਿਰ ਕਦੇ ਆਵਾਂਗੇ, ਹੁਣ ਸਮਾਂ ਘੱਟ ਹੋਣ ਕਰਕੇ। ਕਮਲ ਨੇ ਆਪਣਾ ਐਡਰੈਸ ਲਿਖਾ ਦਿੱਤਾ ਮੈਨੂੰ। ਇੱਕ ਦੂਜੇ ਨੂੰ ਦੁਬਾਰਾ ਮਿਲਣ ਦਾ ਵਾਅਦਾ ਕਰਕੇ ਅਸੀਂ ਆਪਣੇ ਰਸਤੇ ਪੈ ਗਏ। ਮਾਮਾ ਜੀ ਮੈਨੂੰ ਸੁਖਰਾਜ ਕੋਲੇ ਹੋਸਟਲ ਵਿੱਚ ਛੱਡ ਆਏ। ਸੁਖਰਾਜ ਮੈਨੂੰ ਦੇਖ ਕੇ ਖੁਸ਼ ਹੋਈ। ਮਾਮਾ ਜੀ ਉਸਨੂੰ ਸਾਰਾ ਕੁਝ ਸਮਝਾ ਕੇ ਵਾਪਸ ਪਿੰਡ ਆ ਗਏ। ਅਗਲੇ ਦਿਨ ਸੁਖਰਾਜ ਨੇ ਮੇਰੀ ਕਾਲਜ ਵਿੱਚ ਐਡਮਿਸ਼ਨ ਕਰਵਾ ਦਿੱਤੀ। ਉਸਦਾ ਕਾਲਜ ਅੱਗੇ ਜਾ ਕੇ ਹੈ ਕਿਉਂਕਿ ਉਹ ਮੈਡੀਕਲ ਕਰ ਰਹੀ ਹੈ ਮੈਡੀਕਲ ਕਾਲਜ ਤੋਂ। ਰਸਤੇ ਵਿੱਚ ਅਸੀਂ ਇਕੱਠਿਆਂ ਹੀ ਕਾਲਜ ਜਾਂਦੇ ਹਾਂ ਜੋ ਹੋਸਟਲ ਦੇ ਨੇੜੇ ਹੀ ਪੈਂਦੇ ਨੇ। ਕੁਝ ਹੀ ਦਿਨਾਂ ਵਿੱਚ ਮੇਰਾ ਵਧੀਆ ਜੀਅ ਲੱਗ ਗਿਆ। ਪੜ੍ਹਾਈ ਵੀ ਚੱਲ ਰਹੀ ਤੇ ਖੇਡਾਂ ਵੀ ਜਾਰੀ ਤੇ ਨਾਲ-ਨਾਲ ਸੁਖਰਾਜ ਨਾਲ ਘੁੰਮਣ ਵੀ ਜਾਂਦੀ ਤਾਂ ਉਸਨੇ ਵੀ ਹਰ ਹੀਲੇ ਮੇਰਾ ਜੀਅ ਲਗਾ ਕੇ ਰੱਖਿਆ ਹੋਇਆ ਹੈ।
ਕਾਲਜ ਵਿੱਚ ਵੀ ਕੁਝ ਦੋਸਤ ਬਣ ਗਏ। ਇੱਕ ਦਿਨ ਲਾਇਬ੍ਰੇਰੀ ਵਿੱਚ ਮੈਨੂੰ ਕਮਲ ਮਿਲੀ। ਬਹੁਤ ਖੁਸ਼ ਹੋਈ ਮੈਨੂੰ ਦੇਖ ਕੇ, ਮਿਲ ਕੇ। ਉਸ ਨੇ ਦੱਸਿਆ ਕਿ ਉਹ ਵੀ ਇਸ ਕਾਲਜ ਵਿੱਚ ਗ੍ਰੈਜੂਏਸ਼ਨ ਕਰ ਰਹੀ ਹੈ। ਉਸ ਦਾ ਗ੍ਰੈਜੂਏਸ਼ਨ ਦਾ ਦੂਜਾ ਸਾਲ ਚੱਲ ਰਿਹਾ ਹੈ ਤੇ ਮੇਰਾ ਪਹਿਲਾ। ਹੁਣ ਕਮਲ ਹਰ ਕੰਮ 'ਚ ਸਾਥ ਦਿੰਦੀ ਤੇ ਆਪਣੇ ਘਰ ਵੀ ਲੈ ਕੇ ਜਾਂਦੀ। ਹਰ ਪਲ ਖੇਡਣ ਵਿੱਚ, ਪੜ੍ਹਨ ਵਿੱਚ ਮੇਰੀ ਮਦਦ ਕਰਦੀ ਹੈ। ਹਸੀਨਾ ਦੀ ਤਰ੍ਹਾਂ ਕਮਲ ਮੇਰੀ ਵਧੀਆ ਦੋਸਤ ਬਣ ਗਈ। ਇਸ ਨਾਲ ਰਹਿ ਕੇ ਹਸੀਨਾ ਵੀ ਯਾਦ ਆਉਂਦੀ ਹੈ ਤੇ ਕਦੇ-ਕਦੇ।
ਹਸੀਨਾ ਵੀ ਯਾਦ ਆਉਂਦੀ ਹੈ ਕਦੇ-ਕਦੇ। ਉਸ ਨੂੰ ਵੀ ਚਿੱਠੀ ਪਾਊਂ ਕਦੇ। ਹੋਰ ਮੰਮੀ, ਤੁਸੀਂ ਆਪਣਾ ਖਿਆਲ ਰੱਖਣਾ ਤੇ ਪਾਪਾ ਦਾ ਵੀ ਧਿਆਨ ਰੱਖਣਾ, ਨਾਲ ਰਾਮੋ ਬਾਈ ਦੀ ਮਦਦ ਕਰਦੇ ਰਹਿਣਾ। ਹੋ ਸਕਦਾ ਉਹਨਾਂ ਹੁਣ ਸੀਮਾ ਦਾ ਵੀ ਵਿਆਹ ਕਰਨਾ ਹੋਵੇ। ਬਾਕੀ ਮੈਂ ਇੱਥੇ ਬਹੁਤ ਖੁਸ਼ ਹਾਂ ਤੇ ਜਲਦੀ ਦੂਜੀ ਚਿੱਠੀ ਲਿਖਾਂਗੀ। ਤੁਸੀਂ ਵੀ ਮੈਨੂੰ ਭੂਆ ਤੋਂ ਚਿੱਠੀ ਲਿਖ ਕੇ ਭੇਜ ਦਿਓ, ਜਦੋਂ ਮਾਮਾ ਜੀ ਆਏ ਤਾਂ ਲੈ ਆਉਣਗੇ। ਓਕੇ ਬਾਏ, ਤੁਹਾਡੀ ਲਾਲੀ। ਦੂਜੀ ਚਿੱਠੀ ਚੁੱਕੀ ਤਾਂ ਲਾਈਟ ਵੀ ਆ ਗਈ। ਜਿੰਮੀ ਵੀ ਹੁਣ ਕਮਲ ਦੇ ਨਾਮ 'ਤੇ ਚਿੱਠੀਆਂ ਪੜ੍ਹਦਾ ਜਾ ਰਿਹਾ ਸੀ। ਅਗਲੀ ਚਿੱਠੀ ਵਿੱਚ ਉਸਨੇ ਦੱਸਿਆ ਸੀ ਕਿ ਸਾਨੂੰ ਕਮਲ ਨੇ ਐਤਵਾਰ ਨੂੰ ਘਰ ਸੱਦਿਆ ਤੇ ਮੈਂ ਤੇ ਸੁਖਰਾਜ ਉਸਦੇ ਘਰ ਗਈਆਂ। ਅਸੀਂ ਦੇਖਿਆ ਕਿ ਉਹਨਾਂ ਦੇ ਘਰੇ ਇੱਕ ਮੱਝ ਰੱਖੀ ਹੋਈ ਸੀ ਤਾਂ ਕਿ ਦੁੱਧ ਘਿਓ ਘਰ ਦਾ ਹੋਵੇ। ਉਹ ਵੀ ਪਿੰਡ ਦੇ ਰਹਿਣ ਵਾਲੇ ਹੋਣ ਕਰਕੇ ਮੁੱਲ ਦਾ ਦੁੱਧ ਲੈਣਾ ਪਸੰਦ ਨਹੀਂ ਕਰਦੇ ਹਨ। ਕਮਲ ਦੀ ਮਾਂ ਵੀ ਪਿੰਡ ਦੀ ਹੈ, ਜਿਸ ਕਰਕੇ ਉਹਨੂੰ ਮੱਝਾਂ ਦਾ ਕੰਮ ਆਉਂਦਾ ਹੈ ਤੇ ਉਹ ਆਪ ਹੀ ਮੱਝਾਂ ਦੀ ਸੇਵਾ ਸੰਭਾਲ ਕਰਿਆ ਕਰਦੀ ਹੈ। ਉਹ ਆਪਣੇ ਖਾਲੀ ਪਲਾਟ ਵਿੱਚ ਪੱਠੇ ਉਗਾ ਲੈਂਦੇ ਹਨ ਤੇ ਕਮਲ ਦੀ ਮਾਂ ਦੁੱਧ ਕਾੜ੍ਹ ਕੇ ਜਮਾਉਂਦੀ ਹੈ ਤੇ ਸਵੇਰੇ ਸਵੇਰੇ ਰਿੜਕਦੀ ਹੈ। ਘਰੇ ਮੱਖਣ ਵਾਧੂ ਹੁੰਦਾ। ਮੱਸਿਆ 'ਤੇ ਉਹ ਥਿਆਈ ਵੀ ਰੱਖਦੇ ਆ। ਉਸ ਦਿਨ ਉਹਨਾਂ ਨੇ ਸਾਨੂੰ ਕਾੜ੍ਹਨੀ ਵਾਲਾ ਦੁੱਧ ਵੀ ਪੀਣ ਨੂੰ ਦਿੱਤਾ ਹੈ ਤੇ ਮਲਾਈ ਵਾਲਾ ਕੱਦੂ ਬਣਾਇਆ ਸਾਡੇ ਲਈ। ਰੋਟੀ ਨਾਲ ਲੱਸੀ ਵੀ ਦਿੱਤੀ। ਬਹੁਤ ਲੋਕ ਲੱਸੀ ਲੈਣ ਆਉਂਦੇ ਆ ਉਹਨਾਂ ਦੇ ਘਰੇ। ਅਸੀਂ ਵੀ ਉਹਨਾਂ ਲਈ ਤੁਹਾਡੇ ਦੁਆਰਾ ਭੇਜੀਆਂ ਗਈਆਂ ਚੌਲਾਂ ਦੀਆਂ ਪਿੰਨੀਆਂ ਲੈ ਕੇ ਗਏ, ਜੋ ਕਮਲ ਦੇ ਪਾਪਾ ਨੂੰ ਬਹੁਤ ਪਸੰਦ ਆਈਆਂ। ਹੁਣ ਅਸੀਂ ਅਕਸਰ ਇੱਕ ਦੂਜੇ ਦੇ ਜਾਂਦੇ ਰਹਿੰਦੇ ਹਾਂ, ਇਕੱਠੇ ਘੁੰਮਦੇ ਹਾਂ ਤੇ ਇਕੱਠੇ ਖਰੀਦਦਾਰੀ ਕਰਦੇ ਹਾਂ। ਹਸੀਨਾ ਨੂੰ ਵੀ ਮੈਂ ਚਿੱਠੀ ਪਾ ਦਿੱਤੀ। ਕੁਛ ਕੁ ਮੈਨੂੰ ਜਵਾਬ ਵੀ ਚਿੱਠੀ 'ਚ ਭੇਜ ਕੇ ਕਿਹਾ, ਉਹ ਬਹੁਤ ਖੁਸ਼ ਹੈ ਕਿ ਉਹ ਪਹਿਲੀ ਵਾਰੀ ਚਿੱਠੀ ਲਿਖ ਰਹੀ ਹੈ ਤੇ ਉਸਨੇ ਕਿਹਾ ਕਿ ਜੇਕਰ ਉਹ ਮੇਰੇ ਕੋਲੋਂ ਪੜ੍ਹਨਾ ਨਾ ਸਿੱਖੀ ਹੁੰਦੀ ਤਾਂ ਅੱਜ ਕਿਸੇ ਤੋਂ ਚਿੱਠੀ ਲਿਖਾਉਣੀ ਪੈਂਦੀ। ਦੂਜੀ ਖੁਸ਼ੀ ਇਹ ਹੈ ਕਿ ਉਹ ਮਾਂ ਬਣਨ ਵਾਲੀ ਹੈ। ਉਸਦੀ ਜ਼ਿੰਦਗੀ ਸਾਜਨ ਨਾਲ ਬਹੁਤ ਵਧੀਆ ਚੱਲ ਰਹੀ ਹੈ। ਫਿਰ ਉਸਨੇ ਕਿਹਾ ਕਿ ਸਾਨੂੰ ਚਿੱਠੀ ਲਿਖਦੀ ਰਿਹਾ ਕਰ, ਅਸੀਂ ਦੋਵੇਂ ਜੀਅ ਪੜ੍ਹ ਖੁਸ਼ ਹੁੰਦੇ ਹਾਂ। ਨਾਲੇ ਸਾਨੂੰ ਦਿੱਲੀ ਸ਼ਹਿਰ ਦੀ ਜਾਣਕਾਰੀ ਦਿਆ ਕਰ। ਇਸ ਤਰ੍ਹਾਂ ਪੜ੍ਹ ਕੇ ਸਾਨੂੰ ਲੱਗਦਾ ਅਸੀਂ ਵੀ ਦਿੱਲੀ ਹੀ ਫਿਰਦੇ ਹਾਂ। ਮੈਂ ਉਹਨਾਂ ਨੂੰ ਵੀ ਕਿਸੇ ਦਿਨ ਦਿੱਲੀ ਘੁਮਾ ਦੇਣਾ ਗਾ। ਬਸ ਹੱਸਦੇ ਵਸਦੇ ਰਿਹਾ ਦੋਵੇਂ। ਖੈਰ, ਤੁਸੀਂ ਦੱਸਿਆ ਸੀ ਕਿ ਸੀਮਾ ਦਾ ਵਿਆਹ ਕਰ ਦਿੱਤਾ ਹੈ ਤੇ ਵਧੀਆ ਹੋ ਗਿਆ ਹੈ। ਚਲੋ ਵਧੀਆ ਹੋਇਆ। ਠੀਕ ਹੈ ਅੰਮੀ, ਨਾਲੇ ਮੇਰੀ ਪਿਆਰੀ ਭੂਆ। ਫਿਰ ਮਿਲਦੇ ਹਾਂ ਅਗਲੀ ਚਿੱਠੀ 'ਤੇ। ਬੱਚਿਆਂ ਤੇ ਪਾਪਾ ਨੂੰ ਮੇਰਾ ਪਿਆਰ। ਹੁਣ ਜਿੰਮੀ ਪੈ ਕੇ ਪੜ੍ਹਨ ਲੱਗਿਆ, ਪਰ ਗੇਜੋ ਨੇ ਉਸ ਨੂੰ ਸੌਣ ਲਈ ਆਵਾਜ਼ ਮਾਰੀ ਤੇ ਲਾਈਟ ਬੰਦ ਕਰਨ ਨੂੰ ਕਿਹਾ।
ਅਗਲੇ ਦਿਨ ਜਿੰਮੀ ਗੱਜਣ ਸਿਉਂ ਦੇ ਘਰ ਗਿਆ ਭੂਆ ਨੂੰ ਮਿਲਣ ਤੇ ਡਾਕਟਰ ਦੇ ਜਾਣ ਦਾ ਕਹਿਣ ਲਈ। ਦੇਬੋ ਚੁੱਲ੍ਹੇ ਕੋਲੇ ਬੈਠੀ ਸੀ। ਮੇਲੋ ਕੋਲ ਜਿੰਮੀ ਨੇ ਪੈਰੀਂ ਹੱਥ ਲਾਏ ਤੇ ਕਿਹਾ, ਭੂਆ ਜੀ ਠੀਕ ਹੋ? ਉਹਦੀ ਭੂਆ ਨੇ ਗੱਲ ਅੱਗੋਂ ਉਸ ਨੂੰ ਬੁੱਕਲ ਵਿੱਚ ਲੈ ਲਿਆ। ਤੂੰ ਆ ਗਿਆ, ਠੀਕ ਹੋ ਗਈ। ਤੂੰ ਸ਼ਗਨਾਂ ਦੇ ਦਿਨ ਲਿਆ ਸੁੱਖੀ ਸਾਂਦੀ। ਗੇਜੋ ਵੀ ਮਗਰ ਹੀ ਆ ਗਈ ਤੇ ਕਿਹਾ, ਭੈਣੇ ਚੱਲ ਆਪਾਂ ਦਵਾਈ ਲੈ ਆਈਏ ਜਾ ਕੇ।
ਜਿੰਮੀ ਨੇ ਕਿਹਾ, ਭੂਆ, ਲਾਲੀ ਭੈਣ ਆਊ ਜਦੋਂ ਉਦੋਂ ਹੀ ਕਰਾਉਣਾ ਵਿਆਹ ਤਾਂ, ਉਹ ਤੋਂ ਬਿਨਾਂ ਕਿਵੇਂ ਤੁਰ ਜਾਵਾਂ ਸਹੁਰੀਂ? ਉਹ ਘਰ ਆ ਜਾਊਗੀ ਉਦੋਂ ਹੀ ਜਾਊਂ ਮੈਂ ਵੀ। ਭੂਆ ਨੇ ਕਿਹਾ, ਕੀ ਪਤਾ ਲਾਲੀ ਹੋਰ ਕਿੰਨਾ ਚਿਰ ਤੱਕ ਆਊ, ਤੂੰ ਘਰ ਵੱਲ ਵੇਖ। ਗੇਜੋ ਕਿਹਾ, ਕੋਈ ਨਾ ਭੈਣ, ਹੋਰ ਸਾਲ ਨੂੰ ਸਹੀ, ਆਪਾਂ ਨੂੰ ਕਿਹੜਾ ਕਾਹਲ ਆ, ਕੋਈ ਨਵੀਂ ਲਾਲੀ ਦਾ ਪਤਾ ਲੱਗ ਜੂ। ਇੰਨੇ ਬੱਚੇ ਆ ਕੇ ਜਿੰਮੀ ਦੁਆਲੇ ਘੁੰਮਣ ਲੱਗੇ, ਮਾਮਾ ਮਾਮਾ ਕਰਕੇ। ਜਿੰਮੀ ਉਹਨਾਂ ਨਾਲ ਮਸਤੀ ਕਰਨ ਲੱਗਿਆ ਤੇ ਮੇਲੋ ਨੇ ਚੁੰਨੀ ਠੀਕ ਕਰਦੀ ਨੇ ਕਿਹਾ, ਹਾਲੇ ਤਾਂ 8 ਵੀ ਨਹੀਂ ਵੱਜੇ, ਤੁਸੀਂ ਛੇਤੀ ਰੋਟੀ ਖਾ ਕੇ ਜਾਓ, ਨਹੀਂ ਤਾਂ ਦੁਪਹਿਰ ਹੋ ਜੂਗੀ, ਕੀ ਪਤਾ ਡਾਕਟਰ ਭੀੜ ਕਰਕੇ ਲੇਟ ਕਰ ਦੇਵੇ। ਗੇਜੋ ਬੋਲੀ, ਹਾਂ ਭੈਣੇ, ਲਿਆ ਮੈਂ ਰੋਟੀ ਫੜਾ ਦਿੰਨੀ ਹਾਂ ਸਾਰਿਆਂ ਨੂੰ। ਰੋਟੀ ਖਾ ਕੇ ਉਹ ਸ਼ਹਿਰ ਚੱਲ ਪਏ ਤੇ ਗੱਜਣ ਸਿਆਂ ਬੱਚਿਆਂ ਨੂੰ ਟਾਲਣ ਲਈ ਛੱਪੜ 'ਤੇ ਮੱਝਾਂ ਲੈ ਗਿਆ। ਬੱਚੇ ਪਿੰਡ ਵਾਲੇ ਛੱਪੜ ਦੇ ਨਜ਼ਾਰਿਆਂ 'ਚ ਖੁਸ਼ੀ-ਖੁਸ਼ੀ ਖੇਡਣ ਲੱਗੇ। ਸਾਰਾ ਦੁਪਹਿਰਾ ਛੱਪੜ 'ਤੇ ਬੈਠੇ ਰਹੇ। ਛੱਪੜ ਦੇ ਕਿਨਾਰੇ 'ਤੇ ਰੇਤਲੀ ਤੇ ਗਿੱਲੀ ਮਿੱਟੀ ਨੂੰ ਹੱਥ 'ਚ ਲੈ ਕੇ ਬੂੰਦ-ਬੂੰਦ ਨਾਲ ਬੁਰਜ ਬਣਾ ਰਹੇ ਸੀ। ਇੱਕ-ਇੱਕ ਬੂੰਦ ਨਾਲ ਬਹੁਤ ਵੱਡਾ ਬੁਰਜ ਬਣਾ ਲੈਂਦੇ। ਬੁਰਜ ਦੇ ਦਰਵਾਜ਼ਿਆਂ ਦੀਆਂ ਡਾਟਾਂ ਲਾਉਂਦੇ ਤੇ ਉਸ ਦੀ ਛੱਤ ਵੀ ਬਿਨਾਂ ਕਿਸੇ ਸਹਾਰੇ ਤੋਂ ਡਾਟ ਦੀ ਹੀ ਪਾ ਲੈਂਦੇ। ਫਿਰ ਉਹ ਬਣਿਆ ਬਣਾਇਆ ਬੁਰਜ ਪਾਣੀ ਦੀ ਇੱਕ ਬੂੰਦ ਨਾਲ ਪਲਾਂ ਵਿੱਚ ਢਹਿ ਢੇਰੀ ਹੋ ਜਾਂਦਾ। ਕਦੇ-ਕਦੇ ਛੱਪੜ ਦੇ ਕਿਨਾਰੇ ਪਾਣੀ ਇਕੱਠਾ ਕਰਕੇ ਘਰਾਟ ਬਣਾਉਣ ਲੱਗ ਜਾਂਦੇ। ਉੱਪਰ ਥੱਲੇ ਦੀ ਪਾਣੀ ਚੱਲਦਾ। ਉਹ ਪਾਣੀ ਗੇੜਾ ਖਾ ਕੇ ਫਿਰ ਥੱਲੇ ਦੀ ਨਿਕਲਦਾ। ਕਦੀ ਇੱਕ ਦੂਜੇ ਉੱਪਰ ਪਾਣੀ ਪਾਉਣ ਲੱਗ ਜਾਂਦੇ, ਕਦੇ ਉਸੇ ਪਾਣੀ ਨਾਲ ਖਾਲ ਬਣਾ ਕੇ ਜ਼ਮੀਨ 'ਤੇ ਬਣਾਏ ਕਿਆਰਿਆਂ ਨੂੰ ਪਾਣੀ ਲਾਉਣ ਦੀ ਖੇਡ ਖੇਡਦੇ। ਗੱਜਣ ਸਿਆਂ ਉਹਨਾਂ ਨੂੰ ਦੇਖਦੇ ਖੁਸ਼ ਹੋ ਰਿਹਾ ਸੀ। ਵਿੱਚ ਦੀ ਦੂਜੇ ਕਿਨਾਰੇ ਵੱਲੋਂ ਮੱਝਾਂ ਮੋੜ ਦਿੰਦਾ। ਕੁਝ ਘੰਟਿਆਂ ਬਾਅਦ ਉਹ ਵੀ ਦਵਾਈ ਲੈ ਵਾਪਸ ਆ ਗਏ। ਨਾਲੇ ਜਿੰਮੀ ਬੱਚਿਆਂ ਲਈ ਆਈਸਕਰੀਮ ਵੀ ਲੈ ਆਇਆ। ਮੇਲੋ ਨੇ ਕਿਹਾ। ਮੇਲੋ ਕਹਿੰਦੀ, ਕੀ ਕਿਹਾ ਡਾਕਟਰ ਨੇ? ਗੇਜੋ ਕਹਿੰਦਾ, ਪਹਿਲਾਂ ਸਕੈਨ ਕਰੀ, ਫਿਰ ਮਾਲਿਸ਼ ਕਰਕੇ ਚੇਪੀ ਲਾਤੀ। ਕਹਿੰਦਾ ਥੋੜ੍ਹੀ ਜਿਹੀ ਸੱਟ ਆ ਤੇ ਆਰਾਮ ਨਾਲ ਆਰਾਮ ਕਰੇ, ਨਾਲ 4 ਦਿਨ ਤੱਕ ਦੁਬਾਰਾ ਦਿਖਾ ਜਾਓ। ਮੇਲੋ ਬੋਲੀ, ਚੱਲ ਵਧੀਆ, ਠੀਕ ਹੋ ਜੂ। ਗੇਜੋ ਕਹਿੰਦੀ, ਆ ਜਾ ਦੇਬੋ, ਅੰਦਰ ਆ ਜਾ। ਦੇਬੋ ਬੋਲੀ, ਫਿਰ ਆਊਂ ਭਾਬੀ, ਹੁਣ ਕੇਰਾਂ ਪੈ ਜਾਂ, ਥੱਕ ਗਏ ਬੈਠੇ ਬੈਠੇ। ਜਿੰਮੀ, ਚਲੋ ਮੈਂ ਖੇਤ ਜਾ ਕੇ ਆਉਣਾ ਗਾ। ਦੇਬੋ ਮੂੰਹ ਸਿਰ ਲਪੇਟ ਸੌਂ ਗਈ ਤੇ ਬੱਚੇ ਜਿੰਮੀ ਨਾਲ ਖੇਤ ਚਲੇ ਗਏ, ਪਰ ਜਿੰਮੀ ਉੱਥੇ ਜਾ ਕੇ ਖ਼ਤ ਪੜ੍ਹਨਾ ਚਾਹੁੰਦਾ ਸੀਗਾ। ਖੇਤ ਬੱਚਿਆਂ ਕਰਕੇ ਜਿੰਮੀ ਉਹਨਾਂ ਨਾਲ ਹੀ ਫਿਰਦਾ ਰਿਹਾ। ਫਿਰ ਘਰ ਆ ਕੇ ਉਸਨੇ ਛੇਤੀ-ਛੇਤੀ ਕੰਮ ਨਿਬੇੜ ਮਸਾਂ ਰਾਹਤ ਲਿਆਂਦੀ। ਚਿੱਠੀਆਂ ਪੜ੍ਹਨ ਦੇ ਚੱਕਰ ਵਿੱਚ ਉਹ ਅਕਸਰ ਖੋਇਆ-ਖੋਇਆ ਰਹਿੰਦਾ ਤੇ ਕੰਮਾਂ ਵੱਲ ਘੱਟ ਧਿਆਨ ਦਿੰਦਾ। ਅਗਲੀ ਚਿੱਠੀ ਵਿੱਚ ਲਾਲੀ ਨੇ ਦੱਸਿਆ ਕਿ ਉਸਦੇ ਮੈਚ ਸ਼ੁਰੂ ਹੋ ਗਏ ਤੇ ਪੜ੍ਹਾਈ ਵੀ ਜ਼ੋਰਾਂ 'ਤੇ ਹੈ, ਇਸ ਲਈ ਚਿੱਠੀ ਹੁਣ ਲੇਟ ਹੋ ਜਾਂਦੀ ਹੈ। ਉਹਨੇ ਦੱਸਿਆ ਕਿ ਬੀਤੇ ਦਿਨੀਂ ਇੱਕ ਚੈਰਿਟੀ ਸ਼ੋਅ ਵਿੱਚ ਲਾਲੀ ਨੇ ਰਿੰਗ ਗਰਲ ਦੀ ਟਰਾਫੀ ਜਿੱਤੀ। ਬਾਕਸਿੰਗ ਦੇ ਇਸ ਮੁਕਾਬਲੇ ਵਿੱਚ ਉਹ ਆਪਣੀ ਮਨਪਸੰਦ ਲਾਲ ਰੰਗ ਦੀ ਰਿੰਗ ਗਰਲ ਦੀ ਡਰੈਸ ਵਿੱਚ ਪਹੁੰਚੀ ਸੀ। ਉਹ ਰਿੰਗ ਵਿੱਚ ਗਈ ਅਤੇ ਰਾਊਂਡ ਨੰਬਰ ਦਾ ਬੈਨਰ ਵੀ ਮਿਲਿਆ। ਹੁਣ ਅਕਸਰ ਉਸਦੇ ਸਟੇਟ ਲੈਵਲ ਮੈਚ ਹੁੰਦੇ ਰਹਿੰਦੇ ਹਨ। ਉੱਧਰ ਹਸੀਨਾ ਦੀ ਚਿੱਠੀ ਵੀ ਆਈ ਸੀ, ਜਿਸ ਵਿੱਚ ਉਸਨੇ ਦੱਸਿਆ ਕਿ ਉਹਦੀ ਹਾਲਤ ਥੋੜ੍ਹੀ ਨਾਜ਼ੁਕ ਰਹਿੰਦੀ ਹੈ। ਪੂਰਾ ਹਫ਼ਤਾ ਉਸਦੇ ਲੱਕ ਵਿੱਚ ਪੀੜ ਹੁੰਦੀ ਰਹੀ ਤੇ ਚੱਕਰ ਵੀ ਲੱਗ ਜਾਂਦੇ ਹਨ। ਸਾਜਨ ਉਹਦੇ ਮੂੰਹ ਵੱਲ ਵੇਖਦਾ, ਉਹਦੇ ਮੂੰਹ ਦਾ ਬੋਲ ਉਡੀਕਦਾ ਰਹਿੰਦਾ। ਜੋ ਵੀ ਖਾਣ ਨੂੰ ਮਨ ਕਰਦਾ, ਝੱਟ ਲੈ ਕੇ ਆਉਂਦਾ। ਉਹ ਹਰ ਪਲ ਉਸਦੇ ਮਨ ਦਾ ਖਿਆਲ ਰੱਖਦਾ ਤੇ ਉਹ ਇੰਨੀ ਮੁਸ਼ਕਲ ਨਾਲ ਦਿੱਲੀ ਸ਼ੋਅ ਦੌਰਾਨ ਆਪਣਾ ਐਡੀਸ਼ਨ ਦੇ ਕੇ ਆਈ ਤੇ ਉਸ ਨੂੰ ਚੁਣਿਆ ਵੀ ਗਿਆ। ਇਸ ਦੌਰਾਨ ਸਾਜਨ ਵੀ ਨਾਲ ਆਇਆ ਸੀ।
ਪਰ ਮੇਰਾ ਉਸ ਵਕਤ ਕਿਤੇ ਹੋਰ ਸਟੇਟ ਮੈਚ ਸੀ, ਇਸ ਲਈ ਅਸੀਂ ਮਿਲ ਨਹੀਂ ਪਾਏ। ਹੁਣ ਉਸਦੀ ਵੀ ਆਪਣੇ ਮੁਕਾਬਲਿਆਂ ਦੀ ਪ੍ਰੈਕਟਿਸ ਚੱਲਦੀ ਰਹਿੰਦੀ ਹੈ ਤੇ ਠੀਕ-ਠਾਕ ਰਹੀ ਤਾਂ ਹੋ ਸਕਦਾ ਆਪਣਾ ਰੋਲ ਵਧੀਆ ਅਦਾ ਕਰਦੀ ਰਹੇ। ਅਗਲੀ ਵਾਰ ਜਦੋਂ ਉਹ ਸ਼ੋਅ ਲਈ ਆਈ ਤਾਂ ਮੈਂ ਉਸਨੂੰ ਜ਼ਰੂਰ ਮਿਲਣਾ। ਉਸਨੇ ਦੱਸਿਆ ਕਿ ਇੱਕ ਮਹੀਨੇ ਤੱਕ ਉਸਦਾ ਸ਼ੋਅ ਹੋਣ ਵਾਲਾ, ਹੋ ਸਕਦਾ ਉਹ ਵੀ ਚੰਗੀ ਤਰ੍ਹਾਂ ਖਾਣ-ਪੀਣ ਲੱਗ ਜਾਵੇ। ਮੰਮੀ, ਬੱਸ ਹੁਣ ਮੈਂ ਕਾਰ ਚਲਾਉਣੀ ਸਿੱਖ ਲਈ ਹੈ। ਕਮਲ ਕਹਿੰਦੀ ਸੀ, ਪਹਿਲਾਂ ਤੂੰ ਮਰੂਤੀ ਸਿੱਖ ਲੈ, ਫਿਰ ਹੌਲੀ-ਹੌਲੀ ਸਵਿਫਟ ਵੀ ਚਲਾਇਆ ਕਰੀਂ। ਉਹ ਤਾਂ ਇਹ ਸਭ ਜਾਣਦੀ ਹੀ ਹੈ। ਸਾਡੇ ਹੁਣ ਸਾਲਾਨਾ ਪ੍ਰੋਗਰਾਮ ਵੀ ਚੱਲ ਰਹੇ ਹਨ। ਕਮਲ ਨੇ ਸਾਡੇ ਕੋਲ ਰਹਿਣਾ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਇਕੱਠੀਆਂ ਤਿਆਰੀਆਂ ਕਰ ਸਕੀਏ। ਦਿਨ ਰਾਤ ਮਿਹਨਤ ਕਰਦੇ ਹਾਂ, ਨਾ ਹੀ ਸਾਨੂੰ ਕੋਈ ਦਿਨ ਰਾਤ ਦਾ ਖਿਆਲ ਆਉਂਦਾ ਹੈ। ਜਿੰਨੀ ਉਸ ਕੋਲੇ ਲਿਆਕਤ ਹੈ, ਓਨਾ ਹੀ ਉਹਦਾ ਦਿਲ ਚੰਗਾ ਹੈ। ਉਸਦੇ ਆਉਣ ਜਾਣ ਦਾ ਮੇਰਾ ਵਕਤ ਵਧੀਆ ਲੰਘਦਾ ਹੈ। ਮੈਨੂੰ ਕੋਈ ਗੱਲਬਾਤ ਕਰਨ ਵਾਲਾ ਮਿਲ ਗਿਆ। ਉਹ ਪੜ੍ਹ ਰਹੀ ਹੈ ਤਾਂ ਮੈਂ ਗਰਮ-ਗਰਮ ਕਾਫ਼ੀ ਦਾ ਕੱਪ ਉਸਦੇ ਅੱਗੇ ਲਿਜਾ ਧਰਦੀ ਹਾਂ। ਮੈਨੂੰ ਜਿਵੇਂ ਹਸੀਨਾ ਮਿਲ ਗਈ ਹੋਵੇ। ਉਸਦੀਆਂ ਪਿਆਰੀਆਂ-ਪਿਆਰੀਆਂ ਗੱਲਾਂ ਮੇਰਾ ਚਿੱਤ ਪਰਚਾਈ ਰੱਖਦੀਆਂ। ਮੇਰਾ ਇਕੱਲਤਾ ਨਹੀਂ ਸਤਾਉਂਦੀ ਮੈਨੂੰ। ਵਕਤ ਵਧੀਆ ਲੰਘਣ ਗਿਆ। ਕਮਰੇ ਵਿੱਚ ਚਹਿਲ-ਪਹਿਲ ਰਹਿੰਦੀ ਹੈ। ਸਾਰੀਆਂ ਕੁੜੀਆਂ ਆਪਣੇ-ਆਪਣੇ ਤਰੀਕੇ ਨਾਲ ਤਿਆਰੀਆਂ ਮੁਕੰਮਲ ਕਰ ਰਹੀਆਂ ਹਨ। ਸੁਖਰਾਜ ਨੇ ਹੁਣ ਪਿੰਡ ਆਉਣਾ ਹੈ। ਤੁਸੀਂ ਵੀ ਜਾ ਕੇ ਮਿਲ ਲੈਣਾ। ਹੁਣ ਚਿੱਠੀ ਥੋੜ੍ਹੀ ਲੇਟ ਆਊਗੀ। ਬਹੁਤ ਰੁਝੇਵੇਂ ਹੋ ਜਾਣਗੇ ਮੈਨੂੰ। ਆਪਣਾ ਖਿਆਲ ਰੱਖਣਾ। ਅਗਲੇ ਦਿਨ ਗੱਜਣ ਸਿਉਂ ਕੇ ਘਰ ਲਾਲੀ ਕਰਕੇ ਪਾਠ ਰੱਖਿਆ ਹੋਇਆ ਸੀ ਤਾਂ ਜੋ ਉਸਦਾ ਅਗਲਾ ਸਫ਼ਰ ਵੀ ਵਧੀਆ ਰਹੇ। ਸਾਰੇ ਉਹਨਾਂ ਘਰ ਰੋਟੀ ਪਾਣੀ ਕਰਦੇ। ਮਿੰਨੀ ਵੀ ਪੇਕੇ ਰਹਿਣ ਵਾਸਤੇ ਆਈ ਸੀ। ਜਿੰਮੀ ਨੂੰ ਹੁਣ ਚਿੱਠੀਆਂ ਪੜ੍ਹਨ ਦਾ ਟਾਈਮ ਘੱਟ ਲੱਗਦਾ। ਸੁਬਾਹ ਸ਼ਾਮ ਉਹ ਸੇਵਾ ਵਿੱਚ ਲੱਗੇ ਰਹਿੰਦੇ। ਅਖੰਡ ਪਾਠ ਦੇ ਭੋਗ ਵਾਲੇ ਦਿਨ ਦੇਬੋ, ਪ੍ਰਾਹੁਣਾ ਤੇ ਸਾਰਾ ਪਰਿਵਾਰ ਵੀ ਆ ਜਾਂਦਾ। ਮੇਲੋ ਦੇ ਪੇਕੇ ਤੇ ਹੋਰ ਰਿਸ਼ਤੇਦਾਰ ਵੀ ਹੁੰਦੇ ਆ। ਦੁਪਹਿਰ ਨੂੰ ਕੀਰਤਨ ਸ਼ੁਰੂ ਹੋਇਆ। ਵਿਹੜੇ ਵਿੱਚ ਅਤੁੱਟ ਲੰਗਰ ਚੱਲ ਰਿਹਾ ਸੀ, ਖੀਰਾਂ ਅਤੇ ਸ਼ਾਹੀ ਪਨੀਰ। ਜਿੰਮੀ ਚਿੱਟਾ ਕੁੜਤਾ ਪਜਾਮਾ ਪਾ ਕੁਝ ਦੋਸਤਾਂ ਨਾਲ ਲੈ ਸੇਵਾ ਕਰ ਰਿਹਾ ਸੀ। ਕੋਈ ਥਾਲ ਵੰਡ ਰਿਹਾ ਸੀ, ਕੋਈ ਸਬਜ਼ੀ, ਖੀਰ ਵਗੈਰਾ। ਸਾਰਾ ਪਿੰਡ ਆਈ ਜਾਂਦਾ ਤੇ ਖਾਈ ਜਾਂਦਾ ਦਾਲ, ਮਟਰ ਪਨੀਰ, ਖੀਰਾਂ ਦੇ ਕੌਲੇ। ਕੌਣ ਆ ਰਿਹਾ, ਕੌਣ ਖਾ ਰਿਹਾ, ਕੌਣ ਵਰਤਾ ਰਿਹਾ, ਕੌਣ ਲਿਆ ਰਿਹਾ, ਕਿੱਥੋਂ ਲਿਆ ਰਿਹਾ। ਟੀਨਾਂ ਦੇ ਟੀਨ ਘਿਓ ਦੇ ਪੀਪੇ ਲੱਗ ਰਹੇ ਸਨ। ਜਿਨ੍ਹਾਂ ਲੋਕਾਂ ਨੇ ਲਾਲੀ ਦੇ ਵਿਆਹ ਵਾਲੀ ਘਟਨਾ ਨੂੰ ਲੈ ਕੇ ਉਸਦਾ ਜਿਊਣਾ ਦੁੱਭਰ ਕੀਤਾ ਹੋਇਆ ਸੀ, ਉਹ ਵੀ ਅੱਜ ਭੱਜ-ਭੱਜ ਸੇਵਾ ਕਰ ਰਹੇ ਸਨ, ਨਾਲੇ ਵਧਾਈਆਂ ਦੇ ਰਹੇ ਸਨ। ਮੇਲੋ ਤੇ ਦੇਬੋ ਨੂੰ ਲਾਲੀ ਦੇ ਬੋਲ ਯਾਦ ਆ ਰਹੇ ਸਨ ਕਿ ਇੱਕ ਦਿਨ ਸਾਰਾ ਪਿੰਡ ਉਡੀਕ ਕਰੂ ਲਾਲੀ ਦੀ। ਉਹ ਦੋਵੇਂ ਲਾਲੀ ਦੀ ਉਸ ਰਾਤ ਨੂੰ ਯਾਦ ਕਰ ਥੋੜ੍ਹਾ ਭਾਵੁਕ ਹੋ ਗਈਆਂ, ਪਰ ਹੰਝੂ ਨਾ ਡਿੱਗਣ ਦਿੱਤਾ, ਕਿਉਂਕਿ ਲਾਲੀ ਨੂੰ ਦਿੱਤਾ ਇਹ ਵਚਨ ਉਹਨਾਂ ਨੇ ਪੂਰੀ ਸ਼ਿੱਦਤ ਨਾਲ ਨਿਭਾਇਆ ਸੀ। ਸਾਹਮਣੇ ਜਿੰਮੀ ਦੇ ਘਰ ਖੁੱਲ੍ਹੇ ਬਰਾਂਡੇ ਦੀ ਛੱਤ ਹੇਠਾਂ ਸੇਵਾਦਾਰ ਦੇ ਢੇਰਾਂ ਦੇ ਢੇਰ ਸਬਜ਼ੀਆਂ ਦੇ ਕੱਟ ਰਹੇ ਸਨ। ਬੋਰੀਆਂ ਦੀਆਂ ਬੋਰੀਆਂ ਦਾਲਾਂ ਦੀਆਂ, ਆਟਿਆਂ ਦੀਆਂ ਲਿਆ ਰਹੇ ਸਨ। ਕੋਈ ਖੀਰ ਰਿੰਨ੍ਹ ਰਿਹਾ ਸੀ, ਕੋਈ ਵਰਤਾ ਰਿਹਾ ਸੀ। ਰਾਮੂ ਦਾ ਪਰਿਵਾਰ ਵੀ ਸ਼ਾਮਲ ਸੀ। ਸੀਮਾ ਵੀ ਮੁੰਡਾ ਲੈ ਕੇ ਆਈ ਹੋਈ ਸੀ।
ਸ਼ਾਮ ਤੱਕ ਸਾਰਾ ਪ੍ਰੋਗਰਾਮ ਹੋ ਜਾਂਦਾ। ਦੇਬੋ ਦੇ ਸਹੁਰੇ ਤੇ ਹੋਰ ਰਿਸ਼ਤੇਦਾਰ ਚਲੇ ਗਏ। ਦੇਬੋ, ਉਸਦੇ ਬੱਚੇ ਤੇ ਘਰ ਵਾਲਾ ਸਾਂਭ ਸੰਭਾਈ ਕਰਾਉਣ ਲਈ ਰੁਕ ਜਾਂਦੇ ਹਨ। ਜਿੰਮੀ ਆਪਣੇ ਦੋਸਤਾਂ ਨੂੰ ਲੈ ਭਾਂਡਿਆਂ ਦੀ ਗਿਣਤੀ ਸ਼ੁਰੂ ਕਰ ਗੁਰੂ ਘਰ ਰੱਖ ਆਉਂਦਾ। ਰਾਤ ਨੂੰ ਜਿੰਮੀ ਦਾ ਫੁੱਫੜ ਵੀ ਉਹਨਾਂ ਦੇ ਘਰ ਹੀ ਰਹਿ ਜਾਂਦਾ, ਜਿਸ ਕਰਕੇ ਉਹ ਅੱਜ ਵੀ ਚਿੱਠੀ ਨਹੀਂ ਪੜ੍ਹ ਪਾਉਂਦਾ। ਅਗਲੇ ਦਿਨ ਦੇਬੋ ਕੇ ਬੱਚਿਆਂ ਦੀ ਪੜ੍ਹਾਈ ਕਰਕੇ ਵਾਪਸ ਚਲੇ ਜਾਂਦੇ ਹਨ। ਮਿੱਲੀ ਹਾਲੇ ਕੁਝ ਦਿਨਾਂ ਲਈ ਰੁਕ ਜਾਂਦੀ ਹੈ, ਕਿਉਂਕਿ ਉਹਨਾਂ ਨੇ ਕਮਲ ਨੂੰ ਤੀਆਂ ਦਾ ਸੰਧਾਰਾ ਦੇਣ ਜਾਣਾ ਸੀ, ਇਸ ਲਈ ਦੇਬੋ ਨੇ ਉਸ ਨੂੰ ਰੱਖ ਲਿਆ ਸੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।